ਨਾਲ ਮੀਟਿੰਗ ਰੱਖਦੇ ਆ।
ਹਾਂਜੀ।
ਨੌ ਮੀਟਿੰਗਾਂ ਰੱਖੀਆਂ ਸਾਡੇ ਮਜ਼ਦੂਰ ਜਥੇਬੰਦੀਆਂ।
ਹਾਂਜੀ, ਹਾਂਜੀ।
ਨੌ ਮੀਟਿੰਗ, ਨੌ ਮੀਟਿੰਗਾਂ ਸਾਨੂੰ ਲਿਖਤੀ ਦਿੱਤੀਆਂ, ਪਰ ਇੱਕ ਵੀ ਮੀਟਿੰਗ ਦੇ ਵਿੱਚ ਸਾਡੇ ਮਜ਼ਦੂਰ ਆਗੂਆਂ ਦੇ ਨਾਲ ਗੱਲ ਨਹੀਂ ਕੀਤੀ। ਅੱਛਾ, ਸਾਡੇ ਮਸਲੇ ਗੱਲ ਤਾਂ ਦੂਰ ਦੀ ਗੱਲ ਆ।
ਅੱਛਾ ਜੀ, ਅੱਛਾ।
ਮਸਲੇ ਹੱਲ ਤਾਂ ਕੀ ਕਹਿੰਦੇ, ਸਾਡੇ ਨਾਲ ਮਜ਼ਦੂਰ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਗੱਲਬਾਤ ਹੀ ਨਹੀਂ ਕੀਤੀ, ਮੀਟਿੰਗ ਹੀ ਨਹੀਂ ਕੀਤੀ।
ਹਾਂਜੀ।
ਠੀਕ ਆ? ਇਸ ਕਰਕੇ ਅਸੀਂ ਕਹਿੰਦੇ ਆ ਵੀ ਕਿਉਂ ਨਹੀਂ ਉਹ ਕੀਤੀ ਮੀਟਿੰਗ, ਅਸੀਂ ਉਹਨਾਂ ਤੋਂ ਸਵਾਲ ਪੁੱਛਦੇ।
ਤੇ ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ, ਮੈਂ ਮੀਟਿੰਗ ਕਰਾਊਂਗਾ।
ਮੈਂ ਮੀਟਿੰਗ ਕਦੋਂ? ਇਹ ਇਸ ਤੋਂ ਪਹਿਲਾਂ ਬਹੁਤ ਵਾਰੀ
ਆ ਹੁਣੇ ਆ ਦੇਖ ਲੈ, ਵੋਟਾਂ ਤੋਂ ਪਹਿਲਾਂ ਪਹਿਲਾਂ ਜੇ ਹੋ ਸਕੇ ਮੈਂ ਉਦੋਂ ਪਹਿਲਾਂ ਕੀ?
ਸਾਨੂੰ ਲਿਖਤੀ ਦਿੰਦੇ ਇਸ ਗੱਲ ਦਾ? ਵੀ ਲਿਖਤੀ ਦਿੰਦੇ ਵੀ ਅਸੀਂ ਮੀਟਿੰਗ ਕਰਾ ਲਿਖਤੀ ਮੀਟਿੰਗ ਦਿੰਦੇ ਵੀ।
ਮੈਂ ਹਾਂ, ਲਿਖ ਕੇ ਲੈ ਲਓ। ਮੈਂ ਕਰਾ ਦੇਣਾ, ਪਰ ਅਜੇ ਬਿਜ਼ੀ ਨੇ ਉਹ ਥੋੜਾ ਜਿਹਾ, ਪਰ ਮੈਂ ਮੀਟਿੰਗ ਤੁਹਾਡੀ ਜ਼ਰੂਰ ਕਰਾ ਮੈਂ ਮੀਟਿੰਗ ਕਰਾ ਦੂੰਗਾ ਤੁਹਾਡੀ, ਹੋਰ ਦੱਸੋ।
ਸਦਾ ਜੀ ਬਿਜ਼ੀ ਰਹਿੰਦੇ ਆ ਨਾ, ਰੌਲਾ। ਜਦੋਂ ਵੀ ਮੁੱਖ ਮੰਤਰੀ ਨਾਲ, ਪ੍ਰਕਾਸ਼ ਸਿੰਘ ਬਾਦਲ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ ਜਥੇਬੰਦੀਆਂ ਦੀਆਂ, ਕੈਪਟਨ ਨਾਲ ਹੁੰਦੀਆਂ ਰਹੀਆਂ ਤੇ ਚੰਨੀ ਨਾਲ ਵੀ ਹੁੰਦੀਆਂ ਰਹੀਆਂ। ਇਹਨੇ ਇੱਕ ਵੀ ਮੀਟਿੰਗ ਨਹੀਂ ਕੀਤੀ।
ਕੋਈ ਨਹੀਂ, ਮੈਂ ਤੁਹਾਡੀ ਮੀਟਿੰਗ ਕਰਾ ਦੂੰਗਾ ਉਹਨਾਂ
ਠੀਕ ਹੈ ਨਾ ਗੱਲ? ਅੱਜ ਤੁਸੀਂ ਆ ਗਏ। ਅੱਛਾ, ਦੂਜੀ ਗੱਲ ਵੀ ਸਾਡੇ ਮਜ਼ਦੂਰਾਂ ਨੂੰ ਇੱਕ ਵੀ ਜਦੋਂ ਉਹਨਾਂ ਨਾਲ ਕੋਈ ਮਜ਼ਦੂਰਾਂ ਦਾ ਮਸਲਾ ਹੱਲ ਕੀਤਾ, ਉਹ ਦੱਸਣ ਵੀ ਆਹ ਮਜ਼ਦੂਰਾਂ ਦਾ ਕੀਤਾ।
ਮੈਂ ਤੁਹਾਡੇ ਸਾਰੀਆਂ ਜਿਹੜੀਆਂ ਮੰਗਾਂ ਨੇ, ਤੁਸੀਂ ਇੱਕ ਮੰਗ ਪੱਤਰ ਬਣਾ ਦਿਓ ਜੋ ਵੀ ਹੈ, ਉਹ ਮੈਂ ਤੁਹਾਡੀਆਂ ਸਾਰੀਆਂ ਉਹਨਾਂ ਕੋਲ, ਤੁਹਾਡੀ ਮੀਟਿੰਗ ਵੀ ਕਰਾ ਦੂੰ।
5 ਸਾਲਾਂ ਵਿੱਚ ਸਰਕਾਰ ਨੇ ਮਸਲੇ ਹੱਲ ਕਰਨੇ ਆ, ਤੁਸੀਂ ਕਹਿੰਦੇ ਆ, ਤੁਹਾਡੀ ਬੈਟ ਆਉਂਦੀ ਆ ਵੀ 5 ਸਾਲ ਹੁੰਦੇ ਜੀ।
ਹਾਂਜੀ, ਹਾਂਜੀ।
ਤੇ ਇਸ ਤੋਂ ਪਹਿਲਾਂ 2 ਸਾਲਾਂ ਤੋਂ ਉੱਪਰ ਹੋ ਗਏ ਆ।
ਮੇਰੀ ਗੱਲ ਸੁਣੋ, ਤੁਸੀਂ ਹੁਣ ਪਹਿਲਾਂ, ਕੋਈ ਨਹੀਂ, ਮੈਂ ਤੁਹਾਡੇ ਨਾਲ ਖੜਾ ਨਾ।
ਮਜ਼ਦੂਰਾਂ ਬਾਰੇ ਕਿਤੇ ਬੋਲਿਆ?
ਜੇ ਮੈਂ ਨਾ ਕਰਾਈ, ਤੁਸੀਂ ਮੈਨੂੰ ਫੜ ਲਿਓ ਜਾ ਕੇ, ਮੈਂ ਕਰਾਊਂਗਾ।
ਉਹ ਤਾਂ ਠੀਕ ਆ ਜੀ, ਜਦੋਂ ਹੁਣ ਤੁਸੀਂ ਜਦੋਂ ਕਰਾਉਂਗੇ ਵੇਖੀ, ਤੁਸੀਂ ਤਾਂ ਹੁਣ ਇਲੈਕਸ਼ਨ ਦੇ ਵਿੱਚ ਤੁਰੇ ਫਿਰਦੇ ਆ, ਪਰ ਸਾਡੀ ਤਾਂ ਅੱਜ ਲੋੜ।
ਕੋਈ ਨਹੀਂ, ਤੁਸੀਂ ਤਾਂ ਕਰ ਸਕਦੇ ਹੋ ਨਾ। ਮੈਂ ਕਿਸੇ ਨਾ ਕਿਸੇ ਦਿਨ ਮੈਂ ਉਹਨਾਂ ਨੂੰ ਅੱਜ ਗੱਲ
ਦੂਜੀ ਗੱਲ, ਔਰਤਾਂ ਦੇ ਉਹਨਾਂ ਨੇ ਕਿਹਾ ਵੀ 1000-1000 ਰੁਪਇਆ ਖਾਤੇ 'ਚ ਪਾਵਾਂਗੇ।
ਹਾਂਜੀ, ਹਾਂਜੀ।
ਠੀਕ ਆ, ਉਹ ਦੱਸੋ ਪਾਇਆ ਕਿਸੇ ਦੇ 1000?
ਦੇਖੋ ਜੀ, ਉਹ ਵੀ ਹੋ ਜਾਊਗਾ।
ਇਹਦਾ ਤਾਂ ਮੀਟਿੰਗ ਕਰਨ ਤੇ ਦੂਰ
ਉਹ ਤਾਂ 1000 ਹੋ ਜਾਊਗਾ, ਹਜੇ ਤਾਂ 2 ਸਾਲ ਹੀ ਹੋਏ ਨਾ, 5 ਸਾਲਾਂ ਦੇ ਬਾਅਦ।
2 ਸਾਲਾਂ ਦੇ ਵਿੱਚ
ਬਿਜਲੀ ਮੁਫਤ ਕਰੇ ਨਾ, ਉਹ 6000 ਬੱਚੇ ਹੀ ਹੈ।
ਬਿੱਲ ਵਿਖਾਵਾਂਗੇ ਤੁਹਾਨੂੰ ਜੀ।
ਵਿਖਾ ਦਿਓ। ਵਿਖਾ ਦਿਓ। ਜੇ ਬਿੱਲ ਆ ਗਏ, ਉਹ ਜਾ ਕੇ ਤੁਸੀਂ ਮਿਲੋ, ਉਹ ਹੋਣਗੇ।
ਗਰੀਬਾਂ ਦੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ।
ਨਹੀਂ, ਦੇਖੋ, ਤੁਹਾਡਾ ਬੱਚਾ ਪੜ੍ਹਿਆ ਹੋਊਗਾ, ਉਹ ਪੱਕਾ ਮਿਲੂਗਾ। ਨਹੀਂ, ਆ ਨਹੀਂ ਬੋਲੇ।
ਮਨਰੇਗਾ ਦੇ ਕੰਮ ਵਿੱਚ ਵਾਧਾ
ਮੇਰੀ ਗੱਲ ਸੁਣੋ, ਹੋਊਗਾ। ਜਿਹੜੇ ਬੱਚੇ ਸਭ ਤੋਂ ਵੱਧ ਪੜ੍ਹਦੇ ਨੇ, ਉਹਨਾਂ ਦਾ।
ਤੁਸੀਂ ਵੀ ਸਾਡੇ ਕਿਸਾਨਾਂ ਮਜ਼ਦੂਰਾਂ ਦੇ, ਇੱਕ ਮਿੰਟ।
ਕੋਈ ਨੀ, ਆਪਾਂ ਕਰਾਵਾਂਗੇ ਜੀ, ਤੁਹਾਡੀ ਮੀਟਿੰਗ ਕਰਾਵਾਂਗੇ।
ਸਾਡੇ ਕਿਸਾਨਾਂ
ਸੜਕ ਹੀ ਵੇਖ ਲਓ ਕੀ ਹਾਲ ਆ, ਵੇਖ ਲਓ।
ਮਾਤਾ ਜੀ, ਹੁਣ 5 ਸਾਲਾਂ 'ਚ ਸਾਰਾ ਕੰਮ ਕਰਾਂਗੇ।
ਮਜ਼ਦੂਰਾਂ ਦੇ ਪੱਖ ਦੀ ਨੀਤੀ ਬਣਾਵਾਂਗੇ, ਖੇਤੀ ਨੀਤੀ।
ਕੋਈ ਨਹੀਂ,
ਤੁਹਾਡੀ ਮੀਟਿੰਗ ਕਰਾ ਦੇਣਾ ਮੀਟਿੰਗ
ਤੁਸੀਂ ਆਪ ਦਾ ਨਾ ਦੇਖੋ, ਜਿਹੜਾ ਸਟੇਟ ਦਾ ਪ੍ਰਧਾਨ ਆ ਤੁਹਾਨੂੰ।